ਕਬੀਰ ਮੈ ਜਾਨਿਓ ਪੜਬੋ ਭਲੋ ਪੜਬੇ ਸਿਉ ਭਲ ਜੋਗ, ਭਗਤ ਨਾ ਛਾਡੂ ਰਾਮ ਕੀ ਭਾਵੇਂ ਨਿੰਦੋ ਲੋਗ।
ਕਬੀਰ ਕਹਿੰਦਾ ਪਹਿਲਾਂ ਮੈਂ ਇਹ ਜਾਣਿਆ ਸੀ ਕਿ ਜਿਹੜੀ ਪੜ੍ਹਾਈ ਹੈ, ਮੈਨੂੰ ਇਹ ਪਤਾ ਲੱਗਿਆ ਸੀ ਜਿਹੜਾ ਪੜ੍ਹ ਪੜ੍ਹਾਈ ਹੈ ਉਹ ਕਾਸ਼ੀ ਦੇ ਵਿੱਚ ਸੀ ਨਾ, ਵਿੱਦਿਆ ਜਿਹੜੀ ਹੈ, ਵਿੱਦਿਆ ਦੇ ਨਾਲ ਬਹੁਤ ਗਿਆਨ ਹੋ ਜਾਂਦਾ। ਇੱਥੇ ਆਪਣੇ ਵੀ ਇਹੀ ਕਹਿੰਦੇ ਨੇ, ਬੜਾ ਰੌਲਾ ਪਾਇਆ ਸੀ, ਜਿੰਨੀ ਵਿੱਦਿਆ ਜ਼ਿਆਦਾ ਪੜ੍ਹਾਈ ਆ ਉਨਾ ਅਸ਼ਾਂਤੀ ਜ਼ਿਆਦਾ, ਲੋਕ ਵਿਗੜ ਗਏ, ਉਨਾ ਹੀ ਖਤਰਨਾਕ ਜ਼ਿਆਦਾ ਹੋ ਗਏ ਲੋਕ। ਏਟੀਐਮ ਰੋਜ਼ ਟੁੱਟਦੇ ਨੇ, ਬਲਾਤਕਾਰ ਰੋਜ਼ ਹੁੰਦੇ ਨੇ, ਅਪਰਾਧ ਉਨਾ ਹੀ ਵਧਿਆ ਜਿੰਨੇ ਇਹ ਗਿਆਨ ਪੜ੍ਹਾਇਆ ਇਹਨਾਂ ਨੇ। ਇਹ ਅਪਰਾਧੀਆਂ ਵਾਲਾ ਗਿਆਨ ਪੜ੍ਹਦੇ ਹਾਂ ਅਸੀਂ, ਅਪਰਾਧ ਕਰਨ ਵਾਲਾ ਗਿਆਨ ਹੈ, ਅਪਰਾਧ ਕਿਵੇਂ ਕਰਨਾ ਹੈ, ਕਰਕੇ ਅਪਰਾਧ ਕਿਵੇਂ ਬਚਣਾ, ਇਹ ਗਿਆਨ ਪੜ੍ਹਦੇ ਹਾਂ ਅਸੀਂ। ਅਪਰਾਧ ਕਰਨਾ ਨਹੀਂ, ਬਿਲਕੁਲ ਨਹੀਂ ਕਰਨਾ, ਕਿਉਂ ਨਹੀਂ ਕਰਨਾ, ਉਹਦੇ ਕੀ ਰਿਜ਼ਲਟ ਨੇ, ਇਹ ਨਹੀਂ ਪੜ੍ਹਦੇ। ਅਪਰਾਧ ਕਰਕੇ ਕਿਵੇਂ ਬਚਣਾ, ਇਹ ਪੜ੍ਹਦੇ ਹਾਂ। ਇਹ ਪੜ੍ਹਾਈ ਗਲਤ ਹੈ ਸਾਰੀ, ਉਹ ਗਲਤ ਪੜ੍ਹਾਈ ਦਾ ਰਿਜ਼ਲਟ ਵੀ ਸਾਹਮਣੇ, ਪੜ੍ਹਦੇ ਰਹੋ ਗਲਤ। ਧਰਮ ਦੀ ਪੜ੍ਹਾਈ ਅਸਲੀ ਛੱਡਤੀ, ਧਰਮ ਦੇ ਨਾਂ ਤੇ ਜੋ ਡੁਪਲੀਕੇਟ ਧਰਮ ਖੜੇ ਕੀਤੇ ਤੇ ਉਹਨਾਂ ਨੂੰ ਆਜ਼ਾਦ ਛੱਡਤਾ, ਠੱਗਾਂ ਤੇ ਨਿਯੰਤਰਣ ਨਹੀਂ ਲਾਇਆ। ਧਾਰਮਿਕ ਜਿਹੜੇ ਧਰਮ ਦੇ ਨਾਂ ਤੇ ਠੱਗੀ ਮਾਰਦੇ ਸੀ ਲੋਕ, ਡੁਪਲੀਕੇਟ ਧਰਮਾਂ ਨੂੰ ਨੱਥ ਨਹੀਂ ਪਾਈ ਰਾਜੇ ਨੇ, ਕਿਉਂ ਰਾਜਾ ਆਪ ਇਮਾਨਦਾਰ ਨਹੀਂ ਸੀ। ਧਾਰਮਿਕ ਬੰਦੇ ਜਿਹੜੇ ਹੁੰਦੇ ਨੇ ਰਾਜੇ ਨੂੰ ਨੱਥ ਪਾਉਂਦੇ ਨੇ ਵੀ ਠੀਕ ਤਾਂ ਰਾਜ ਕਰ। ਰਾਜਾ ਚਾਹੁੰਦਾ ਹੁੰਦਾ ਜੇ ਧਰਮ ਕਰਪਟ ਹੋਵੇ ਤਾਂ ਮੈਨੂੰ ਨਹੀਂ ਕਹਿ ਸਕਦੇ। ਸਰਪੰਚ ਤੱਕ ਕਰਪਟ ਕਰਤੇ ਇਹਨਾਂ ਨੇ ਉਦੋਂ ਰਾਜੀਵ ਨੇ ਥੱਲੇ ਤੱਕ, ਜਿਹੜੇ ਕਰਪਸ਼ਨ ਕਰਪਸ਼ਨ ਦਾ ਇਲਜ਼ਾਮ ਰਾਜੀਵ ਤੇ ਲੱਗਦਾ ਸੀ ਨਾ, ਉਹ ਹੋਰ ਤੋਪਾਂ ਦਾ, ਉਹਨੇ ਥੱਲੇ ਸਰਪੰਚਾਂ ਨੂੰ ਦੇ ਦਿੱਤੇ ਪੈਸੇ। ਹੁਣ ਕਰਪਸ਼ਨ ਦੀ ਕੋਈ ਗੱਲ ਹੀ ਨਹੀਂ ਕਰਦਾ, ਥੱਲੇ ਤੱਕ ਸਰਪੰਚੀ ਤੱਕ ਕਰਪਟ ਕਰਦੇ ਸਾਰੇ। ਉਹ ਕਹਿੰਦੇ ਇਹਨਾਂ ਨੂੰ ਕਰਪਟ ਕਰ ਦੋ ਜਿਹੜੇ ਬੋਲਦੇ ਨੇ। ਕੀ ਇਹ ਚੰਗੀ ਗੱਲ ਸੀ? ਕੀ ਇਹ ਇਲਾਜ ਸੀ? ਉਹਦਾ ਰਿਜ਼ਲਟ ਕੀ ਹੈ? ਕਰਪਸ਼ਨ ਹੋਰ ਵੱਧ ਗਈ। ਇਹ ਇਲਾਜ ਨਹੀਂ ਸੀ ਵੀ ਸਾਨੂੰ ਸਾਡੇ ਵੱਲ ਉਂਗਲੀ ਉੱਠਦੀ ਹੈ ਕਰਪਸ਼ਨ, ਮੂੰਹ ਬੰਦ ਕਰਨ ਖਾਤਰ ਥੱਲੇ ਤੱਕ ਕਰਪਸ਼ਨ ਫੈਲਾ ਦਿਓ। ਇਹ ਸ਼ਰਾਰਤ ਕੀਤੀ। ਸਿਆਣਿਆਂ ਨੂੰ ਸਭ ਪਤਾ ਸੀ ਕਿ ਕੀ ਕਰਦੇ ਨੇ। ਅੱਗ ਚਾਰੇ ਪਾਸੇ ਲਾ ਲਈ, ਹੁਣ ਰੌਲਾ ਪਾਉਂਦੇ ਨੇ ਬਾਂਦਰ ਨੂੰ। ਉਹ ਬਾਂਦਰ ਨੂੰ ਮਾਚਿਸ ਦਿੱਤੀ, ਅੱਗ ਲਾ ਲਈ ਬਾਂਦਰ ਨੇ, ਬੁਝਾਉਣੀ ਆਉਂਦੀ ਨਹੀਂ, ਹੁਣ ਹੁਣ ਭੱਜੇ ਫਿਰਦਾ, ਛਾਲਾਂ ਮਾਰਦਾ। ਕੋਈ ਕਰਪਸ਼ਨ ਕਹਿੰਦੇ ਲਾ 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 ਇਲਾਜ ਤੁਸੀਂ ਕੀਤੀ ਹੈ, ਕੀਤੀ ਕਿਹਨੇ? ਲਾ ਆਪੇ ਹੋ ਗਈ।
ਕਰਪਸ਼ਨ ਇਹ ਹੋ ਕੀਤੀ ਕੀ ਨੇ, ਕਿਉਂ ਹੋ ਗਈ? ਜਿਨ੍ਹਾਂ ਨੇ ਹਟਾਉਣੀ ਸੀ ਉਹਨਾਂ ਨੇ ਵਧਾਈ ਹੈ, ਉਹਨਾਂ ਦੇ ਆਪਣੇ ਅੰਦਰ ਆਪ ਕਰਨੀ ਸੀ, ਆਪ ਕਰਨੀ ਸੀ ਥੱਲੇ ਤੱਕ ਪਹੁੰਚਾਤੀ, ਕੋਈ ਦੂਆ ਦੂਆ ਨੂੰ ਕਹਿ ਨਾ ਸਕੇ। ਹੁਣ ਰੌਲਾ ਪਾਉਂਦੇ ਨੇ, ਸਭ ਜਾਣਦੇ ਨੇ ਸਿਆਣੇ ਆਦਮੀ, ਐਸੇ ਵੀ ਲੋਕ ਨੇ ਜਿਹੜੇ ਸਭ ਜਾਣਦੇ ਨੇ, ਘਟ ਘਟ ਕੇ ਤੁਹਾਡੇ ਅੰਦਰ ਕੀ ਜਾਣਦੇ ਨੇ। ਜੇ ਚੁੱਪ ਨੇ ਤਾਂ ਦੇਖਦਾ ਰਹੇ ਨੇ ਨਾ ਤੁਹਾਨੂੰ ਤੁਸੀਂ ਕੀ ਕਰਦੇ ਹੋ, ਤੁਸੀਂ ਆਪੇ ਭੁਗਤਣਾ, ਆਪੇ ਭੁਗਤਣਾ ਤੁਸੀਂ। ਪਬਲਿਕ ਹੈ ਇਹ, ਕੀ ਪਤਾ ਇਹਦਾ ਮੂਡ ਕਿੱਧਰ ਨੂੰ ਹੋ ਜਾਣਾ ਕਿਸੇ ਵੇਲੇ। ਪਿੱਛੇ ਰਸ਼ੀਆ 'ਚ ਕੀ ਹੋਇਆ, ਚਾਈਨਾ 'ਚ ਕੀ ਹੋਇਆ, ਜਾਂ ਕ੍ਰਾਂਤੀ ਆਉਂਦੀ ਹੁੰਦੀ ਹੈ, ਕੋਈ ਨਹੀਂ ਜਾਣਦਾ। ਫਿਰ ਤੰਗ ਆਮਦ ਬਜੰਗ ਆਮਦ, ਪਬਲਿਕ ਇੰਨੀ ਤੰਗ ਆ ਜੂਗੀ ਮਰ ਮਰ ਤੇ ਉਤਰੇ ਆਉਂਦੀ ਹੁੰਦੀ ਹੈ, ਅਸ਼ਾਂਤੀ ਪੈਦਾ ਹੋ ਜਾਂਦੀ ਹੈ, ਬੇਕਾਬੂ ਹੋ ਜਾਂਦੀ ਹੁੰਦੀ ਹੈ ਪਬਲਿਕ। ਤੇ ਉਹ ਜਿਹੇ ਹਾਲਾਤ ਕਰੀ ਜਾਂਦੇ ਨੇ, ਉਧਰ ਨੂੰ ਜਾਈ ਜਾਂਦੀ ਹੈ ਗੱਲ। ਹਾਂਜੀ,
ਕਬੀਰ ਮੈ ਜਾਨਿਓ ਪੜਬੋ ਭਲੋ ਪੜਬੇ ਸਿਉ ਭਲ ਜੋਗ, ਭਗਤ ਨਾ ਛਾਡੂ ਰਾਮ ਕੀ ਭਾਵੇਂ ਨਿੰਦੋ ਲੋਗ।
ਮੈਂ ਜਾਣਾ ਪੜ੍ਹਬੋ ਭਲੋ, ਮੈਨੂੰ ਪਤਾ ਸੀ ਵਿਦਿਆ ਵਿਦਿਆ ਪੜ੍ਹਨ ਨਾਲ ਭਲਾ ਹੋ ਜਾਊਗਾ, ਪਰ ਜਦ ਵਿਦਿਆ ਪੜ੍ਹ ਲਈ ਭਲਾ ਤਾਂ ਹੋਇਆ ਹੀ ਨਾ। ਮਾਲਾ ਵੀ ਫੇਰ ਲਈ, ਨਹੀਂ ਭਲਾ ਹੋਇਆ।
ਪੜਬੇ ਸੇ ਭਲ
ਮਾਲਾ ਵਿਦਿਆ ਤੇ ਉਹਦੇ ਮਾਲਾ ਜਦ ਫੇਰਦਾ ਤਾਂ ਉਹ ਗੱਲ ਕਰ ਰਿਹਾ, ਜੋ ਪੜ੍ਹ ਲਿਆ ਮਾਲਾ ਫੇਰ ਲਈ, ਉਹਦੇ ਨਾਲ ਮੰਤਰ ਪੜ੍ਹ ਲਏ, ਨਹੀਂ ਉਹ ਕਹਿੰਦਾ ਗੱਲ ਨਹੀਂ ਬਣੀ। ਫਿਰ ਪਤਾ ਲੱਗਾ ਪੜ੍ਹਵੋ ਸੇ ਭਲੋ ਜੋਗ, ਔੜੇ ਜੋਗੀ ਨੇ ਉਹ ਚੰਗੇ ਨੇ ਪੰਡਤ ਨੂੰ ਐਂ ਕਹਿ ਰਿਹਾ, ਪੜ੍ਹਦਾ ਪੰਡਤ, ਜੋਗੀ ਪੜ੍ਹਦਾ ਨਹੀਂ, ਜੋਗੀ ਜੋਗ ਕਮਾਉਂਦਾ। ਉਹ ਕਹਿੰਦਾ ਜੋਗ ਚੰਗਾ ਹੈ ਪੜ੍ਹਨਾ, ਇਹ ਇਹ ਪੰਡਤ ਤਾਂ ਬਹੁਤ ਸਵਾਰਥੀ ਹੈ, ਬਹੁਤ ਲੋਭੀ ਹੈ, ਆ ਜੋਗੀ ਚੰਗਾ, ਇਹਦੇ ਨਾਲ ਪੜ੍ਹਬੋ ਸੇ ਭਲੋ ਜੋਗ।
ਜੋਗ। ਭਗਤ ਨਾ ਛਾਡੂ ਰਾਮ ਕੀ ਭਾਵੇਂ।
ਗੱਲ ਜੋ ਦੇਖੋ, ਪੜ੍ਹਬੋ ਸੇ ਭਲੋ ਜੋਗ ਹੈ, ਪਰ ਹੁਣ ਮੈਂ ਜੋਗ ਤੇ ਮੈਂ ਜੋਗ ਜੋਗੇ ਕਰਿਆ ਕਬੀਰ ਨੇ, ਉਹਨਾਂ ਤੇ ਜੋਗ ਹੋਇਆ ਨਹੀਂ, ਜੋਗ ਇਹਨੇ ਕਰ ਲਿਆ। ਕਬੀਰ ਦਾ ਜੋਗ ਹੋ ਗਿਆ, ਜੋਗ ਚ ਕਾਮਯਾਬ ਹੋ ਗਿਆ, ਜੋਗੀ ਜੋਗ ਚ ਕਾਮਯਾਬ ਨਹੀਂ ਹੋਇਆ। ਗੁਰੂ Nanak ਜੋਗ ਚ ਕਾਮਯਾਬ ਹੋ ਗਿਆ, ਜੋਗੀ ਜੋਗ ਚ ਕਾਮਯਾਬ ਨਹੀਂ ਹੋਇਆ। ਜੋਗ ਕਾਮਯਾਬ ਜੋਗ ਕਿਹਾ ਜਾ ਹੁੰਦਾ, ਉਹ ਸਿੱਧ ਗੋਸ਼ਟੀ ਹੈ। ਜੋਗ ਕਾਮਯਾਬੀ ਕਿਵੇਂ ਪ੍ਰਾਪਤ ਕਰਨੀ ਹੈ, ਇਹੀ ਤਾਂ ਗੋਸ਼ਟੀ ਹੈ ਸਿੱਧਾਂ ਨਾਲ, ਹੋਰ ਗੋਸ਼ਟੀ ਕੀ ਹੈ? ਜੋਗ ਇਹ ਦੱਸ ਰਹੇ ਨੇ ਵੀ ਅਸਲੀ ਜੋਗ ਹੈ।
ਜੋਗੀ ਜੋਗ 'ਚ ਮਾਇਆ ਚਲਾ ਗਿਆ, ਸਰੀਰ ਨਾਲ ਜੋਗ ਕਰਦਾ, ਸਰੀਰ ਦੇ ਲੈਵਲ ਤੇ, ਮਾਇਆ ਦੇ ਲੈਵਲ ਤੇ, ਰਿੱਧੀਆਂ ਸਿੱਧੀਆਂ ਨਾਲ ਉਹ ਵੀ ਜੁੜਿਆ ਹੋਇਆ। ਜੋਗੀ ਦਿਸ਼ਾਹੀਨ ਹੋਇਆ ਹੋਇਆ ਤੇ ਰਾਮ ਦੀ ਭਗਤ ਨਾਲ ਜੋਗ ਕਰਨਾ ਅਸਲ ਦੇ ਵਿੱਚ
ਭਗਤ ਨਾ ਛਾਡੂ ਰਾਮ ਕੀ ਭਾਵੇਂ ਨਿੰਦੋ ਲੋਕ,
ਰਾਮ ਨਾਲ ਜੋਗ ਕਰਨਾ। ਰਾਮ ਅੰਦਰ ਬੋਲਦਾ ਸਾਰਿਆਂ ਦੇ, ਉਹਦੀ ਜਿਹੜੀ ਆਵਾਜ਼ ਹੈ ਰਾਮ ਦੀ, ਉਹਦੇ ਨਾਲ ਟਿਊਨਿੰਗ ਮਿਲਾਉਣੀ ਹੈ, ਟਿਊਨਿੰਗ, ਉਹਦੇ ਨਾਲ ਤਾਲਮੇਲ ਕਰਨਾ। ਜਿਵੇਂ ਰਾਮ ਕਹਿੰਦਾ ਉਵੇਂ ਚੱਲਣਾ, ਜੋ ਤੂੰ ਚਲਾਏ ਤੇ ਮੈਂ ਚੱਲਾਂ ਸਵਾਮੀ।
ਤਿਵੇਂ ਚਲਾਂ ਸਵਾਮੀ।
ਰਾਮ ਦੀ ਆਵਾਜ਼ ਸੁਣ ਕੇ ਕੰਮ ਜਿਹੜਾ ਹੈਗਾ ਜ਼ਿੰਦਗੀ ਬਤੀਤ ਕਰਨੀ ਹੈ, ਇਹੀ ਭਗਤੀ ਹੈ ਰਾਮ ਕੀ। ਰਾਮ ਦੇ ਕਹਿਣੇ ਚੱਲਣਾ, ਰਾਮ ਦੇ ਹੁਕਮ ਚੱਲਣਾ, ਰਾਮ ਦੀ ਆਗਿਆ ਚ ਰਹਿਣਾ, ਇਹ ਰਾਮ ਦੀ ਭਗਤੀ ਹੈ। ਭਗਤ ਨਾ ਛਾਡੂ ਰਾਮ ਕੀ ਭਾਵੇਂ ਨਿੰਦੋ ਲੋਕ, ਭਾਵੇਂ ਲੋਕ ਮੇਰੀ ਜਿੰਨੀ ਮਰਜ਼ੀ ਨਿੰਦਿਆ ਕਰਨ, ਮੈਂ ਰਾਮ ਦੀ ਅੰਤਰਾਤਮਾ ਦੀ ਆਵਾਜ਼ ਨਹੀਂ ਛੱਡਣੀ।
ਭਾਵੇਂ ਨਿੰਦੋ ਲੋਕ।
ਇਹ ਨਵੀਂ ਕਿਸਮ ਦੀ ਭਗਤੀ ਹੈ, ਇਹਨੂੰ ਨੌਧਾ ਭਗਤੀ ਤਾਂ ਕਹਿੰਦਾ, ਨਵੀਂ ਕਿਸਮ ਦੀ ਭਗਤੀ ਹੈ ਇਹ। ਨਹੀਂ ਹੈ ਇੱਕ ਜੋਗ ਹੈ, ਜੋਗੀ ਨੇ ਇੱਕ ਪੰਡਤ ਨੇ, ਦੋਏ ਨੇ। ਇਹ ਨਵੀਂ ਭਗਤੀ ਦੱਸੀ ਹੈ ਕਬੀਰ ਨੇ। ਭਗਤ ਨਾ ਛਾਡੂ ਰਾਮ ਕੀ ਭਾਵੇਂ ਨਿੰਦੋ ਲੋਗ। ਜੋਗੀ ਵੀ ਨਿੰਦਿਆ ਕਰ ਰਹੇ ਨੇ, ਪੰਡਤ ਵੀ ਨਿੰਦਿਆ ਕਰ ਰਹੇ ਨੇ। ਰਾਮ ਭਗਤੀ ਕੀ ਹੁੰਦੀ ਹੈ? ਅਣਿਆਲੇ ਤੀਰ, ਤੀਰ ਨੇ ਵੱਜਦੇ ਸਾਰਿਆਂ ਨੂੰ। ਜੋ ਕਹਿ ਰਿਹਾ ਕਬੀਰ ਜਾਂ ਜੋ Gurbani ਕਹਿ ਰਹੀ ਹੈ, ਦੂਜਿਆਂ ਨੂੰ ਤੀਰ ਵੱਜਦੇ ਨੇ, ਤੀਰਾਂ ਮਾ ਵੱਜਦੇ ਨੇ ਜਾ ਕੇ ਦੂਜਿਆਂ ਨੂੰ ਤਰਕ, ਉਹਨਾਂ ਦੇ ਝੂਠ ਨੂੰ ਤਰਕ ਵੱਜਦੇ ਨੇ। ਹਾਂਜੀ।